ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਇੱਕ ਨੌਜਵਾਨ ਜੋ ਕਿ ਇੱਕ ਬਜ਼ੁਰਗ ਦੇ ਪੈਰਾਂ ਦੇ ਵਿੱਚ ਡਿੱਗ ਕੇ ਰੋਂਦਾ ਨਜ਼ਰ ਆ ਰਿਹਾ। ਇਹ ਨੇ ਆਪਸ ਦੇ ਵਿੱਚ ਮਾਂ ਪੁੱਤ। ਤਾਂ ਅੱਜ ਪੁੱਤ ਆਪਣੇ ਮਾਂ ਦੀਆਂ ਪੈਰਾਂ ਦੇ ਵਿੱਚ ਭੁੱਬਾਂ ਮਾਰ ਕੇ ਕਿਉਂ ਰੋ ਰਿਹਾ ਹੈ? ਤੁਸੀਂ ਵੀ ਸੋਚਦੇ ਹੋਵੋਗੇ ਕਿ ਆਖਰ ਅਜਿਹਾ ਕਿਹੜਾ ਗੁਨਾਹ ਕਰ ਦਿੱਤਾ ਹੈ ਕਿ ਅੱਜ ਮਾਂ ਦੇ ਪੈਰਾਂ ਵਿੱਚ ਡਿੱਗ ਕੇ ਮੁਆਫੀ ਮੰਗਦਾ ਨਜ਼ਰ ਆ ਰਿਹਾ। ਜ਼ਿਲ੍ਹਾ ਸੰਗਰੂਰ ਦੇ ਉਪਲੀ ਰੋਡ ਤੇ ਇੱਕ ਪਰਿਵਾਰ ਨਾਲ ਮਿਲਾਉਂਦੇ ਹਾਂ ਜੋ ਨਰਕ ਭਰੀ ਜ਼ਿੰਦਗੀ ਬਿਤਾ ਰਿਹਾ। ਇੱਕ ਨੌਜਵਾਨ ਜਿਸ ਦੀ ਅੱਖਾਂ ਦੀ ਰੌਸ਼ਨੀ ਸਿਰਫ ਪੰਜ ਪਰਸੈਂਟ ਹੀ ਬਚੀ ਆ, ਉਸ ਦੀ ਮਾਂ ਲੱਤਾਂ ਤੋਂ ਅਪਾਹਿਜ ਹੈ। ਉਸ ਦੀ ਭੈਣ ਦੇ ਬਚਪਨ ਤੋਂ ਹੀ ਕੰਨ ਦੇ ਪਰਦੇ ਗਲ ਗਏ ਸੀ ਅਤੇ ਨੌਜਵਾਨ ਦੇ ਪਿਤਾ ਦੀ ਮੌਤ ਸੜਕ ਹਾਦਸੇ ਦੇ ਵਿੱਚ ਹੋ ਗਈ ਸੀ। ਪਿਤਾ ਦੀ ਮੌਤ ਤੋਂ ਬਾਅਦ ਇਸ ਪਰਿਵਾਰ ਦੇ ਉੱਪਰ ਗਰੀਬੀ ਦੇ ਬੱਦਲ ਛਾ ਗਏ। ਪਰਿਵਾਰ ਦਾ ਇਕਲੌਤਾ ਲੜਕਾ ਕੰਮ ਕਰਨ ਦੇ ਲਾਇਕ ਨਹੀਂ ਰਿਹਾ, ਕਿਉਂਕਿ ਅੱਖਾਂ ਦੀ ਗੰਭੀਰ ਬਿਮਾਰੀ ਕਾਰਨ ਉਸ ਦੀ ਅੱਖਾਂ ਦੀ ਰੌਸ਼ਨੀ ਮਾਤਰ ਪੰਜ ਪਰਸੈਂਟ ਰਹਿ ਗਈ। ਨਾ ਕਿਸੇ ਸਮਾਜ ਸੇਵੀ ਨੇ ਇਸ ਪਰਿਵਾਰ ਦੀ ਬਾਂਹ ਫੜੀ। ਇਹ ਪਰਿਵਾਰ ਕਿਰਾਏ ਦੇ ਮਕਾਨ ਦੇ ਵਿੱਚ ਰਹਿੰਦਾ, ਜਿਸ ਦਾ ਕਿਰਾਇਆ ਇਹਨਾਂ ਦੀ ਅਪਾਹਿਜ ਪੈਨਸ਼ਨ ਤੋਂ ਵੀ ਵੱਧ ਹੈ। ਅੱਤ ਦੀ ਗਰੀਬੀ ਤੋਂ ਥੱਕ ਹਾਰ ਪਰਿਵਾਰ ਨੇ ਮੀਡੀਆ ਦੇ ਜ਼ਰੀਏ ਮਦਦ ਦੀ ਗੁਹਾਰ ਲਗਾਈ, ਤਾਂ ਫਿਰ ਇਹ ਨੌਜਵਾਨ ਵੀ ਕਿਤੇ ਨਾ ਕਿਤੇ ਆਪਣੀ ਕਿਸਮਤ ਨੂੰ ਰੋਂਦਾ ਨਜ਼ਰ ਆ ਰਿਹਾ ਹੈ।
ਮੇਰੀ ਮਾਂ ਮੇਰੀ ਹੈ, ਮੈਂ ਕੁਝ ਨਹੀਂ ਕਰ ਸਕਦਾ ਤੁਹਾਡੇ ਵਾਸਤੇ। ਮੈਂ ਨਾ ਕੋਈ ਜਗ੍ਹਾ ਲੈ ਕੇ ਦੇ ਸਕਦਾ, ਨਾ ਤੈਨੂੰ ਘਰ ਪਾ ਕੇ ਦੇ ਸਕਦਾ। ਮੈਥੋਂ ਕਿਰਾਇਆ ਤੇ ਹੁਣ ਰੁਲਿਆ ਨਹੀਂ ਜਾਂਦਾ ਬਸ। ਨਾ ਮੈਥੋਂ ਕਿਸੇ ਦੇ ਮੂਹਰੇ ਹੱਥ ਅੱਡਿਆ ਜਾਂਦਾ, ਨਾ ਮੰਗਿਆ ਜਾਂਦਾ ਗਾ। ਮੈਂ ਤਾਂ ਮਰੂੰਗਾ ਹੁਣ, ਮੇਰੇ ਕੋਲ ਕੁਝ ਨਹੀਂ ਹੈਗਾ, ਮੈਂ ਬਹੁਤ ਦੁਖੀ ਹਾਂ ਹੁਣ। ਲੋਕਾਂ ਨੇ ਮੈਨੂੰ ਤਾਨੇ ਮਿਹਣੇ ਮਾਰ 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 ਰੱਖਿਆ ਹੈਗਾ ਵੀ ਤੂੰ ਕੁਝ ਨਹੀਂ ਕਰ ਸਕਦਾ, ਤੂੰ ਕੁਝ ਨਹੀਂ ਕਰ ਸਕਦਾ, ਨਾ ਮਾਂ ਦਾ ਨਾ ਭੈਣ ਦਾ, ਤੂੰ ਕੁਝ ਨਹੀਂ ਕਰ ਸਕਦਾ। ਮੈਂ ਬਹੁਤ ਹੱਥ ਅੱਡ ਕੇ ਦੇਖ ਲਿਆ, ਮੇਰੀ ਕੋਈ ਹੀਲਾ ਨਹੀਂ ਨਿਕਲਿਆ, ਕੋਈ ਮਦਦ ਨਹੀਂ ਹੋਈ। ਮੇਰੀ ਮੈਨੂੰ ਮਾਫ ਕਰ ਦੇ। ਮੈਨੂੰ ਮਾਫ ਕਰ ਦੇ, ਮੈਂ ਕਿੱਥੋਂ ਕੀ ਕਰਾਂ। ਮੈਂ ਕੁਝ ਨਹੀਂ ਕਰ ਸਕਦਾ ਮੇਰੀ ਮਾਂ, ਮੈਂ ਕੁਝ ਨਹੀਂ ਕਰ ਸਕਦਾ। ਅਗਲਾ ਮੈਨੂੰ ਮਿਹਣੇ ਮਾਰਦਾ, ਕਹਿੰਦਾ ਤੇਰਾ ਐਡਾ ਸਰੀਰ ਹੈ, ਤੂੰ ਕੁਝ ਨਹੀਂ ਕਰ ਸਕਦਾ, ਜੇ ਤੈਨੂੰ ਦਿਖਦਾ ਨਹੀਂ। ਹੁਣ ਮੈਂ ਕਿੱਥੇ ਜਾਵਾਂ, ਮੈਂ ਕਿੱਥੇ ਜਾਵਾਂ। ਹਾਂਜੀ ਵੀਰੇ, ਮੈਂ ਐਡਾ ਵੱਡਾ ਹੋ ਕੇ ਮੈਂ ਮੇਰੀ ਮਾਂ ਵਾਸਤੇ ਨਾ ਭੈਣ ਵਾਸਤੇ ਕੁਝ ਨਹੀਂ ਕਰ ਸਕਦਾ।
ਵੀਰੇ, ਮੇਰੀ ਜ਼ਿੰਦਗੀ ਖਤਮ ਹੋਈ ਪਈ ਹੈ। ਨਾ ਮੇਰੀ ਮਾਂ ਵਾਸਤੇ, ਨਾ ਭੈਣ ਵਾਸਤੇ ਕੁਝ ਨਹੀਂ ਹੋ ਰਿਹਾ। ਮੈਂ ਐਡਾ ਵੱਡਾ ਮੇਰਾ ਸਰੀਰ ਹੈਗਾ, ਜਦੋਂ ਮੈਨੂੰ ਦਿਖਦਾ ਨਹੀਂ ਵੀਰੇ, ਮੈਂ ਖਤਮ ਹਾਂ। ਨਾ ਵੀਰੇ ਘਰ ਦੀ ਆਪਦੀ ਛੱਤ ਸਿਰ ਤੇ ਕਿਰਾਇਆ ਤੇ ਰੁਲ ਗਏ। ਕਿਰਾਇਆਂ ਦੇ ਰੁਲਦੇ ਹੋਏ ਵੀਰੇ ਮੈਂ ਨਹੀਂ ਜ਼ਿੰਦਗੀ ਕੱਟ ਸਕਦਾ, ਮੈਨੂੰ ਬਹੁਤ ਸਾਲ ਹੋ ਗਏ। ਮੇਰਾ ਡੈਡੀ ਵੀ ਵਿਚਾਰਾ ਸਾਨੂੰ ਡੀ- ਇਲਾਜ ਕਰਾਂਦਾ ਕਰਾਂਦਾ ਸਾਡਾ ਉਹ ਵਗ ਗਿਆ ਵਿਚਾਰਾ। ਵੀਰੇ, ਹੁਣ ਸਾਡੀ ਜ਼ਿੰਦਗੀ ਖਤਮ ਹੋਈ ਪਈ ਹੈ। ਮੈਂ ਤੋਂ ਕਿਸੇ ਤੋਂ ਮੰਗਿਆ ਵੀ ਨਹੀਂ ਜਾਂਦਾ ਵੀਰੇ, ਮੈਂ ਤੋਂ ਕਿਸੇ ਤੋਂ ਨਹੀਂ ਮੰਗਿਆ ਜਾਣਾ ਹੁਣ। ਇਹਨੂੰ ਵੀਰੇ ਸੁਣਦਾ ਨਾ ਸੁਣਦਾ ਨਾ ਬੋਲਦੀ ਹੈ ਵਿਚਾਰੀ, ਕੰਨਾਂ ਦੇ ਪਰਦੇ ਗਲੇ ਹੋਏ ਨੇ, ਨਾ ਬੋਲਦੀ ਹੈ। ਸੌ ਪਰਸੈਂਟ ਦਾ ਵੀਰੇ ਹੈਂਡੀਕੈਪਟ ਵਿਚਾਰੀ ਦਾ ਹੁਣ ਲਿਖ ਕੇ ਦਿੱਤਾ ਮੈਂ ਤੋਂ ਵੀਰੇ, ਟੈਸਟ ਵੀ ਨਹੀਂ ਕਰਾਇਆ ਜਾ ਰਿਹਾ ਸੀ, ਮੈਨੂੰ ਇੰਨਾ ਹੈਰਾਨ ਕਰਿਆ ਹੋਇਆ ਸੀ ਡਾਕਟਰਾਂ ਨੇ। ਡੇਢ ਸਾਲ ਦੇ ਵਿੱਚ ਵੀਰੇ ਮੈਂ ਧੱਕੇ ਖਾ ਕੇ ਟੈਸਟ ਕਰਾਇਆ ਹੈ। ਮੇਰਾ ਇੱਕੋ ਹੀ ਭਰਾ ਜਿਹਨੇ ਮੇਰਾ ਇੱਕ ਸਾਲ ਦਾ ਸਾਥ ਦੇ ਕੇ ਮੈਨੂੰ ਬਚਾਤਾ, ਨਹੀਂ ਮੈਂ ਇੱਕ ਸਾਲ ਪਹਿਲਾਂ ਵੀ ਮਰ ਜਾਂਦਾ। ਮੇਰੀ ਜ਼ਿੰਦਗੀ ਖਤਮ ਹੈਗੀ ਬਸ। ਕਿਉਂ ਸਾਨੂੰ ਮਾੜੇ ਟਾਈਮ 'ਚ ਛੱਡ ਕੇ ਵਗ ਗਿਆ? ਕਿਉਂ ਸਾਨੂੰ ਛੱਡ ਕੇ? ਸਾਨੂੰ ਵੀ ਲੈ ਜਾਂਦਾ ਨਾਲ। ਜਦੋਂ ਛੋਟੇ ਹੁੰਦੇ ਆ ਤਾਂ ਸਾਨੂੰ ਨਾਲ ਲਈ ਫਿਰੀ ਗਿਆ, ਸਾਡਾ ਇਲਾਜ ਕਰਾਇਆ ਬਾਪੂ, ਤਾਂ ਕਿਉਂ ਸਾਨੂੰ ਛੱਡ ਕੇ ਗਿਆ? ਨਾ ਮੈਂ ਹੁਣ ਉੱਧਰ ਦਾ ਰਿਹਾ, ਨਾ ਉੱਧਰ ਦਾ ਰਿਹਾ। ਮੈਂ ਕਿੱਥੇ ਮਾਂ ਨੂੰ ਲੈ ਕੇ ਜਾਵਾਂ, ਕਿੱਥੇ ਭੈਣ ਨੂੰ ਲੈ ਕੇ ਜਾਵਾਂ? ਸਾਨੂੰ ਵੀ ਬੁਲਾ ਲਾ ਉੱਥੇ ਹੁਣ, ਸਾਨੂੰ ਕਾਹਨੂੰ ਉਰੇ ਛੱਡਿਆ ਹੋਇਆ। ਦਵਾ ਦੇ ਬਾਪੂ।
ਖੈਰ, ਹੁਣ ਦੇਖਣਾ ਹੋਵੇਗਾ ਕਿ ਆਖਰ ਇਸ ਗਰੀਬ ਪਰਿਵਾਰ ਦਾ ਕੌਣ ਆ ਕੇ ਹੱਥ ਫੜਦਾ ਤਾਂ ਕਿ ਇਹਨਾਂ ਦੇ ਦੁੱਖ ਦਰਦ ਦੂਰ ਹੋ ਸਕਣ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।